ਪੰਜਾਬ ਸਰਕਾਰ ਦੇ ਵੱਲੋਂ ਬਤਮਾਸ਼ਾਂ ਤੇ ਗੈਂਗਸਟਰਸ ਦੇ ਖਿਲਾਫ ਚਲਾਈ ਗਈ ਮੋਹਮ ਪ੍ਰਹਾਰ ਤਹਿਤ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਕੁੱਟਲਸ ਨੇ ਕਾਨੂੰਨਵਾਨ ਵਿਖੇ ਗਸ਼ਟਕਰਨ ਦੇ ਦੌਰਾਨ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਵਿੱਚੋਂ ਇੱਕ આરોપી ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦਾ ਹੈ ਜੁਨ੍ਹਾਂ ਦੇ ਇੱਕ ਪਾਸੋਂ ਦੋ ਪਿਸਤਲ ਮੈਗਜ਼ੀਨ 6 ਜਿੰਦਾ ਕਾਤੂਕ ਬਰਾਮਦ ਕੀਤੇ ਗਏ ਨੇ આરોપીਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਦੀ ਅਗਵਾਈ ਹੇਠ ਔਰ ਡੀਜੀਪੀ ਪੰਜਾਬ ਸਾਹਿਬ ਦੀ ਜਿਹੜੇ ਪੰਜਾਬ ਪੁਲਿਸ ਤੇ ਜਿਹੜੇ ਨਿਰਦੇਸ਼ ਨੇਿਤ ਜਿਹੜੇ ਗੈਂਗਸਟਰਾਂ ਤੇ ਬਾੜ ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਚੱਲਿਆ ਹੈਗਾ ਅੱਜ ਓਸੀ ਦੀ ਲੜੀ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਪੁਲਿਸ ਨੇ ਲਗਾਤਾਰ ਜਿਹੜਾ ਹੈਗਾ ਬੈਡ ਐਲੀਮੈਂਟਸ ਤੇ ਬਦਮਾਸ਼ਾਂ ਤੇ ਜਿਹੜਾ ਹੈਗਾ ਸ਼ਿਕੰਜਾ ਕਸਿਆ ਹੈਗਾ ਇਹਦੇ ਚ ਅਸੀਂ ਜਿਹੜਾ ਹੈਗਾ 100 ਤੋਂ ਵੱਧ ਜਿਹੜੇ ਹੈਗੇ ਬਦਮਾਸ਼ ਉਹ ਗ੍ਰਿਫਤਾਰ ਕੀਤੇ ਹੈਗੇ ਇੱਕ ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਹੈਗਾ ਡਵੈਲਪਮੈਂਟ ਹੋਇਆ ਹੈਗਾ ਕਿ ਕਨੂਵਾਨ ਏਰੀਆ ਦੇ ਵਿੱਚ ਸਾਨੂੰ ਕਾਫੀ ਇਨਫੋਰਮੇਸ਼ਨ ਆਦੀ ਸੀ ਕਿ ਜਿਹੜੇ ਏਰੀਆ ਦੇ ਵਿੱਚ ਕੁਝ ਬਦਮਾਸ਼ ਟਾਈਪ ਦੇ ਬੰਦੇ ਹੈਗੇ ਉਹਨਾਂ ਕੋਲ ਵੈਪਨ ਹੈਗੇ ਤੋਂ ਇਮੀਡੀਏਟਲੀ ਫਿਰ ਸਾਡੇ ਕੋਲ ਸਾਡੀ ਟੀਮਾਂ ਜਿਹੜੀ ਹੈਗੀ ਅਸੀਂ ਵੱਖ-ਵੱਖ ਲਾਈ ਗਈ ਸੀ ਤੋਂ ਅਸੀਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਲਾਈ ਐਂਡ ਉਸ ਵਿੱਚ ਇੱਕ ਸਾਹਿਲ ਪੱਕੂ ਨਾਮ ਦਾ ਬੰਦਾ ਜਿਹੜਾ ਕਨੂਵਾਨ ਦਾ ਹੈ ਰੈਨ ਵਾਲਾ ਆ ਫੜਿਆ ਗਿਆ ਸੀਗਾ ਤਦੋਂ ਇਹਦੀ ਪੂਰੀ ਕਲਾਸਿਕੀ ਚ ਸ਼ੱਕੀ ਲੱਗਿਆ 83 ਪੁਛਕਿਚ ਕੀਤੀ ਤਾਂ ਇਹਦੇ ਤੋਂ ਇੱਕ ਪਿਸਟਲ 32 ਬੋਵਦੀ ਐਂਡ ਚਾਰ ਕਾਰਟ੍ਰਿਜ ਹੈ ਉਹ ਲਾਈਵ ਕਾਰਟ੍ਰਿਜ ਉਹ ਇਹਦੇ ਤੋਂ ਜਿਹੜੇ ਹੈਗੇ ਰਿਕਵਰ ਹੋਏ ਚਲੋ ਪੁਲਿਸ ਨੇ ਪੂਰਾ ਇਹਨੂੰ ਟੈਕਨੀਕਲੀ ਐਂਡ ਪੂਰਾ ਇਹਨੂੰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਇਹਦੇ ਵਿੱਚ ਇੱਕ ਹੋਰ ਬੰਦਾ ਜੇ ਕੁਮਾਰ ਜਿਹੜਾ ਹੈਗਾ ਜੇ ਕੁਮਾਰ ਮਸੀਤ ਆ ਵੀ ਕਾਨੂੰਨ ਦਾ ਰਹਿਣ ਵਾਲਾ ਹੈਗਾ ਇਹਦੇ ਤੋਂ ਵੀ ਇੱਕ ਪਿਸਟਲ ਐਂਡ ਦੋ ਕਾਰਟਰਿਜ ਲਾਈਵ ਕਾਰਟਰਿਜ ਹੈ ਉਹ ਬਰਾਮਦ ਕੀਤੇ ਹੋਏ। ਤੇ ਇਹਦੇ ਚ ਟੋਟਲ 2 ਪਿਸਟਲ ਐਂਡ 6 ਲਾਈਵ ਕਾਰਟਰਿਜ ਹੈ ਉਹ ਬਰਾਮਦ ਹੋਏ ਸਕੇ। ਜਿੱਦਾਂ ਕਿ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਜਿਹੜੀ ਹੈਗੀ ਕਪ ਦਾਸਪੁਰ ਜ਼ਿਲ੍ਹੇ ਦੇ ਵਿੱਚ ਬਦਮਾਸ਼ਾਂ ਦੇ ਵੀ ਪੈਡ ਐਲੀਮੈਂਟਾਂ ਤੇ ਲਗਾਤਾਰ ਨਿਯੰਤਰਣ ਜੜੀ ਹੈਗੀ ਕਾਰਵਾਈ ਜੜੀ ਹੈਗੀ ਕੀਤੀ ਜਾ ਰਹੀ ਹੈਗੀ। ਜਿੱਦਾਂ ਕਿ ਤੁਸੀਂ ਵੀ ਦੇਖਿਆ ਹੋਗਾ ਕੱਲ ਸਾਡੇ ਵੱਲੋਂ ਜਿਹੜਾ ਹੈਗਾ 5 ਪਿਸਟਲ ਦੀ ਜਿਹੜੀ PX5 ਦੀ ਵੀ ਰਿਕਵਰੀ ਕੀਤੀ ਗਈ ਸੀਗੀ। ਇੱਕ ਜਿਹੜੇ ਨੋਮినਸ ਅਲਾ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਹ ਵੀ ਟਵਾਈਸ ਕੀਤਾ ਗਿਆ ਸੀ ਕਰਨ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਲੋਡਿੰਗ ਦਾ ਜਿਹੜੇ ਹੈਗੇ ਇਸ ਤੋਂ ਇਲਾਵਾ ਪੀਓ ਐਬਸੈਂਟ ਜਿਹੜੇ ਹੈਗੇ ਮੁਲਜ਼ਮ ਉਹ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਹੈਗਾ ਜਿਹੜੇ ਇੱਕ ਸਪੈਸ਼ਲ ਆਪਰੇਸ਼ਨ ਵਾਂਗ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਹਨ ਜੀ ਕਿਸੇ ਵਾਰਦਾਤ ਨੂੰ ਜਾਂਚਤਾ ਕਰਨੀ ਜੀ ਪਹਿਲਾਂ ਦੇਖੋ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਸੀ ਇਸ ਕਰਕੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਗਿਫਤਾਬ ਕਰ ਲਿਆ ਹੈਗਾ ਆਦਰਵਾਈ ਇਹ ਕੀ ਕਰਦੇ ਨੇ ਮਤਲਬ ਇਨੀਸ਼ੀਅਲੀ ਤਾਂ ਇਹ ਕੋਈ ਐਸ ਸੱਚ ਕੋਈ এমਪਲੋਇਮੈਂਟ ਦੇ ਵਿੱਚ ਹੈ ਨਹੀਂ ਆਗੇ ਦੋਨੋਂ ਦਾ ਗਿਫਤਾਬ ਸੱਚ ਜੀ ਨਹੀਂ ਨਹੀਂ ਦੋਨਾਂ ਦਾ ਦੋਨਾਂ ਦਾ ਇੱਕ ਦੂਸਰੇ ਨਾਲ ਇੱਕ ਦੂਸੇ ਨੂੰ ਜਾਣਦੇ ਹੈਗੇ ਬਟ ਕੋਈ ਫਾਰਮਲ ਰਿਲੇਸ਼ਨ ਐਜ਼ ਆਫ ਨਾਉ ਨਹੀਂ ਸਾਹਮਣੇ ਪਤਾ ਲੱਗਿਆ ਕਿ ਇੱਕ ਬੀਜੀ ਕਰਨ ਚਾਹੀਦੀ ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਸਬਜੈਕਟ ਹੈਗਾ ਪਹਿਲਾ ਕਦਮ ਅਦਾਲਤ ਨਹੀਂ ਜੀ ਕੋਈ ਪਹਿਲਾ ਮੁਕਦਮਾ ਦਰਜ ਨਹੀਂ ਹੈਗਾ ਜੀ ਇਸ ਤੋਂ ਲਈ ਇੰਡੀਅਨਸ ਆਫ ਨਹੀਂ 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 ਪਿਸਟਲ ਤਾਂ ਕੰਟਰੀ ਮੇਡ ਪਿਸਟਲ ਹੈ ਗਿਆ ਕੰਟਰੀ ਮੇਡ ਪਿਸਟਲ ਹੈ ਗਿਆ 32 ਕੈਲੀਬਰ ਦੇ ਹੈ ਬਲਕਿ 40 ਹੋਰ ਵੀ ਹੈਗੀਆਂ ਕੋ ਸਾਰੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਸਰੇ ਪ੍ਰਹਾਰ ਆਪਰੇਸ਼ਨ ਜਿਹੜਾ ਜਾਰੀ ਹੋਇਆ ਮੈਂ ਜਿਵੇਂ ਪੰਜਾਬ ਪੁਲਿਸ ਨੇ ਧੁੱਧਲ ਦੀ ਮਚਾਈ ਹੈ ਜੇਕਰ ਸਾਲ ਦੋ ਸਾਲ ਪਹਿਲਾਂ ਹੀ ਮੱਚੀ ਹੁੰਦੀ ਤਾਂ ਫਤਮਨਾ ਹੋ ਜਾਂਦਾ ਹੂੰ ਦੇਖੋ ਜੀ ਜਿਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਇਟ ਇਜ਼ ਐ ਟਿਕ ਕੰਟੀਨਿਊਸ ਪ੍ਰੋਸੈਸ ਹੈ ਅਸੀਂ ਲਗਾਤਾਰ ਜਿਹੜਾ ਹੈਗਾ ਮੁਕਦਮਿਆਂ ਦੇ ਵਿੱਚ ਅਸੀਂ ਮਕਦਮਾ ਨੂੰ ਪ੍ਰिवेंट ਵੀ ਕਰਦੇ ਹੈਗੇ ਇਸ ਤੋਂ ਇਲਾਵਾ ਮਕਦਮਾ ਚ ਅਰੈਸਟ ਵੀ ਕਰਦੇਗੇ ਨਾਲ ਦੇ ਨਾਲ ਜਿਹੜੇ ਵੀ ਮਕਦਮੇ ਕੋਰਟ ਆਫ ਲਾ ਦੇ ਅੰਦਰ ਜਿਹੜੇ ਇਨ ਪ੍ਰੋਸੈਸ ਹੁੰਦੇ ਆ ਉਹਨਾਂ ਤੇ ਗਵਾਹੀਆਂ ਹੋ ਕੇ ਜਿਹੜੀ ਹੈਗੀ ਨਿਯਮ ਅਨੁਸਾਰਾ ਵੀ ਹੁੰਦੀ ਹੈ ਤਾਂ ਇਹ ਕੰਟੀਨਿਊਸ ਪ੍ਰੋਸੈਸ ਹੈ ਪ੍ਰੋਸੈਸ ਚੱਲਦੀ ਵੰਦੀ ਹੈ ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਕਾਬੂ ਕਰਨ ਲਈ ਐਂਡ ਸੈਂਸ ਆਫ ਸਿਕਿਉਰਟੀ ਮੇਨਟੇਨ ਕਰਨ ਲਈ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਇਸ ਤਰ੍ਹਾਂ ਦੇ ਅਨਸ਼ਵਾਤੀ ਕਾਰਵਾਈ ਪਹਿਲਾਂ ਵੀ ਕਰਦੀ ਆਈ ਇਸ ਕਿ ਤੁਸੀਂ ਦੇਖਿਆ ਹੋਗਾ ਕਿ ਸਾਡੇ ਵੱਲੋਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਨੇ ਵੀ ਕ੍ਰਾਈਮ ਇਨ ਜਨਰਲ ਪਹਿਲਾਂ ਥੀ ਇਟਨੀ ਹਿਨਿਅਰ ਕ੍ਰਾਈਮ ਜਿਹੜੇ ਜਿਨੇ ਵੀ ਹੋਏ ਆ ਜੋ ਜਿੰਨੇ ਵੀ ਬਤਾਤਾ ਅਸੀਂ ਸਾਦੀ ਟ੍ਰੇਸ ਕਰ ਲਿਆ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਕਾਨੂੰਨ ਦੇ ਤਹਿਤ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਕਾਰਵਾਈ ਹੈ ਉਸ ਨਿਸ਼ਚਿਤ ਕੀਤੀ ਗਈ ਹੈਗੀ ਉਹਨਾਂ ਨੂੰ ਮਾਨਯੋਗ ਅਦਾਲਤਾਂ ਵੀ ਤੇ ਪੇਸ਼ ਕਰਕੇ ਜਿਹੜਾ ਲਾਫ ਇਲੈਕਸ਼ਨ ਹੈ ਉਹ ਲਿੱਤਾ ਗਿਆ ਹੈਗਾ ਅਸੀਂ ਸਾਰਿਆਂ ਨੂੰ ਬਿਲਕੁਲ ਵਿਸ਼ਵਾਸ ਦਿਲਾਉਣਾ ਕਿ ਵੀ ਅੱਗੇ ਵੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸੀਮ ਸਾਹਿਬ ਦੇ ਜਿਹੜੇ ਹੈਗੇ ਨਿਰਦੇਸ਼ਾ ਹੇਤ ਇਸ ਤਰੀਕੇ ਨਾਲ ਜਿਹੜਾ ਹੈਗਾ ਗੈਂਗਸਟਰਾਂ ਤੇ ਜਿਹੜਾ ਹੈਗਾ ਕਰਦੀ ਰਹੇਗੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਅਸੀਂ ਐਕਸ਼ਨ ਲੈ ਲੈਂਦੇ ਬਾਵਾਂਗੇ ਐਂਡ ਆ ਕੰਟੀਨਿਊਸ ਪ੍ਰੋਸੈਸ ਹਾਲ ਚੱਲ ਰਹੀ ਹੋਊਗੀ ਜੀ ਆਪਰੇਸ਼ਨ ਪ੍ਰਭਾ ਦੇ ਤਹਿਤ ਹੁਣ ਤੱਕ ਕਿੰਨੀਆਂ ਬਦਮਾਸ਼ਾਂ ਦੀ ਗ੍ਰਿਫਤਾਰੀਆਂ ਹੋਈਆਂ ਦੇਖੋ ਐਸ ਤੋਂ ਐਸ ਤੋਂ ਐਸ ਆਫ ਨਾਉ ਜਿਹੜਾ ਹੈਗਾ 110 ਤੋਂ ਵੱਧ ਜਿਹੜੇ ਹੈਗੇ ਬੰਦੇ ਉਹ ਗ੍ਰਿਫਤਾਰ ਸਾਰੇ ਇੱਕ ਬੱਸ ਸਟੈਂਡ ਦੇ ਪਿੱਛੇ ਜਿਹੜੀ ਉਹ ਗੋਲੀ ਚੱਲੀ ਸੀ ਉਹ ਵੀ ਚੱਲ ਗਈ ਨਹੀਂ ਜੈਨਿਥ ਉਹ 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 ਉਹਦੇ ਚੀ ਵੀ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜੈਨਿਥ ਜਿਹੜੀ ਇਮੀਗ੍ਰੇਸ਼ਨ ਤੇ ਫਾਇਰਿੰਗ ਹੈ ਉਹ ਵੀ ਟ੍ਰੇਸ ਹੋ ਗਈ ਜੀ ਜੀ ਦੋ ਬੰਦੇ ਫੜੇ ਗਏ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੇ ਗੈਂਗਸਟਰ ਲੋਕਾਂ ਦੇ ਬੱਚਿਆਂ ਨਾਲ ਸੰਬੰਧ ਕਰਦੇ ਆ ਕਿ ਸਾਈਬਰ ਕ੍ਰਾਈਮ ਦੇ ਜਿਹੜੀਆਂ ਆ ਦੀਆਂ ਜਾਂ ਪੇਜ ਬੰਦ ਨਹੀਂ ਕੀਤੇ ਜਾ ਰਹੇ ਦੇਖੋ ਉਹਦੇ ਚ ਜਿਹੜੀ ਪੁਲਿਸ ਦੇ ਦੁਆਰਾ ਲਾਫ ਇਲੈਕਸ਼ਨ ਅਸੀਂ ਲੀਤੇ ਜਾ ਰਹੇ ਹੈਗੇ ਅਸੀਂ ਤੁਹਾਡੇ ਵਾਂਹੀ ਜਿਹੜਾ ਹੈਗਾ ਆਪਾਂ ਜੋ ਪੰਜਾਬ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਚੰਗੂਲ ਚ ਨਾ ਅਗਰ ਉਹਨਾਂ ਨੂੰ ਕੋਈ ਅਪਰੋਚ ਕਰਦਾ ਹੈਗਾ ਉਹਨਾਂ ਦੀ ਹੈ ਤਾਂ ਸਾਨੂੰ ਪੁਲਿਸ ਨੂੰ ਜੋ ਇਨਫੋਰਮ ਕਰ ਸੋ ਥੈਟ ਕਿ ਅਸੀਂ ਹੈ ਅਸੀਂ ਜਿਹੜੇ ਹੈਗੇ ਉਹਨਾਂ ਦੇ ਪੇਰੈਂਟਸ ਨੂੰ ਵੀ ਫੈਮਲੀਆਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦਾ ਬੱਚਾ ਮਿਸ ਗਾਈਡ ਹੈ ਜਾਂ ਕਿਤੇ ਗਲਤ ਰਸਤੇ ਜਾ ਰਿਹਾ ਹੈ ਤਾਂ ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨਾ ਸਾਡੇ ਧਿਆਨ ਸਰ ਹੋ ਜਾਵੇ